ਪੈਨਸ਼ਨ ਧਾਰਕਾਂ ਦੇ ਲਈ ਵੱਡੀ ਅਪਡੇਟ, ਸਮੇਂ ਸਿਰ ਚਾਹੁੰਦੇ ਹੋ ਪੈਨਸ਼ਨ ਤਾਂ ਜਲਦ ਕਰੋ ਇਹ ਕੰਮ, ਜਾਰੀ ਕੀਤੀ ਗਈ ਆਖਰੀ ਤਰੀਕ। ਬੁਢਾਪਾ, ਵਿਧਵਾ, ਅੰਗਹੀਣ ਤੇ ਬੇਸਹਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕੋਨ ਦੇ ਬਟਨ ਨੂੰ ਜ਼ਰੂਰ ਦੱਬੋ। ਜੇਕਰ ਤੁਹਾਨੂੰ ਪੈਨਸ਼ਨ ਮਿਲਦੀ ਹੈ ਤਾਂ ਤੁਹਾਡੇ ਲਈ ਇਹ ਮਹੱਤਵਪੂਰਨ ਜਾਣਕਾਰੀ ਹੈ। ਭਾਰਤ ਸਰਕਾਰ ਦਾ ਪੈਨਸ਼ਨ ਅਤੇ ਪੈਨਸ਼ਨਰਜ਼ ਵੈਲਫੇਅਰ ਵਿਭਾਗ ਇੱਕ ਨਵੰਬਰ ਤੋਂ ਤੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਦੇਸ਼ ਭਰ ਵਿੱਚ ਚੌਥਾ ਰਾਸ਼ਟਰੀ ਡਿਜੀਟਲ ਜੀਵਨ ਸਰਟੀਫਿਕੇਟ ਮੁਹਿੰਮ ਚਲਾ ਰਿਹਾ ਹੈ। ਇਹ ਮੁਹਿੰਮ ਦੋ ਹਜ਼ਾਰ ਜ਼ਿਲ੍ਹਿਆਂ ਅਤੇ ਸਬ ਡਿਵੀਜ਼ਨਲ ਹੈੱਡਕੁਆਰਟਰਾਂ ਅਤੇ ਪੈਨਸ਼ਨਰਾਂ ਤੱਕ ਪਹੁੰਚਾਉਣ ਲਈ ਚਲਾਈ ਜਾਵੇਗੀ। ਇਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਸਾਰੇ ਪੈਨਸ਼ਨਰਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਨਿਯਮਤ ਤੌਰ 'ਤੇ ਆਪਣੀ ਪੈਨਸ਼ਨ ਮਿਲਦੀ ਰਹੇ। ਡੀ ਐਲ ਸੀ ਸਬਮਿਸ਼ਨ ਮਿਤੀ ਦੌਰਾਨ ਪੈਨਸ਼ਨਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਇੱਕ ਤੋਂ ਤੀਹ ਨਵੰਬਰ ਦੇ ਵਿਚਕਾਰ ਆਪਣਾ ਡਿਜੀਟਲ ਜੀਵਨ ਸਰਟੀਫਿਕੇਟ ਜਮ੍ਹਾਂ ਕਰਨ। ਅੱਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਇੱਕ ਅਕਤੂਬਰ ਤੋਂ ਡੀ ਐਲ ਸੀ ਜਮ੍ਹਾਂ ਕਰ ਸਕਦੇ ਹਨ। ਸਮੇਂ ਸਿਰ ਸਰਟੀਫਿਕੇਟ ਜਮ੍ਹਾਂ ਨਾ ਕਰਨ 'ਤੇ ਪੈਨਸ਼ਨ ਪ੍ਰਾਪਤੀ ਵਿੱਚ ਵਿਘਨ ਪੈ ਸਕਦਾ ਹੈ। ਡੀ ਐਲ ਸੀ ਇੱਕ ਬਾਇਓਮੈਟ੍ਰਿਕ ਅਤੇ ਆਧਾਰ ਆਧਾਰਿਤ ਸਰਟੀਫਿਕੇਟ ਹੈ, ਜੋ ਹਰੇਕ ਪੈਨਸ਼ਨਰ ਨੂੰ ਹਰ ਸਾਲ ਜਮ੍ਹਾਂ ਕਰਨਾ ਪੈਂਦਾ ਹੈ। ਇਹ ਪ੍ਰਮਾਣਿਤ ਕਰਦਾ ਹੈ ਕਿ ਪੈਨਸ਼ਨਰ ਜਿੰਦਾ ਹੈ ਤੇ ਪੈਨਸ਼ਨ ਜਾਰੀ ਰੱਖੀ ਜਾ ਸਕਦੀ ਹੈ। ਜਮ੍ਹਾਂ ਕਰਨ ਲਈ ਆਧਾਰ ਨੰਬਰ, ਨਾਮ, ਮੋਬਾਈਲ ਨੰਬਰ, ਪੀ ਪੀ ਓ ਨੰਬਰ ਤੇ ਬੈਂਕ ਖਾਤੇ ਦੇ ਵੇਰਵੇ ਦੀ ਲੋੜ ਹੁੰਦੀ ਹੈ। ਡੀ ਐਲ ਸੀ ਕਿਵੇਂ ਜਮ੍ਹਾਂ ਕਰੀਏ? ਇਸ ਮੁਹਿੰਮ ਨੂੰ ਸਫਲ ਬਣਾਉਣ ਲਈ ਸਰਕਾਰ ਨੇ ਉੱਨੀ ਪੈਨਸ਼ਨ ਵੰਡਣ ਵਾਲੇ bank, India Post Payments Bank, Pensioners Welfare Association, railway, ਦੂਰਸੰਚਾਰ ਵਿਭਾਗ, ਯੂ I D A I ਅਤੇ ਇਲੈਕਟ੍ਰਾਨਿਕਸ ਮੰਤਰਾਲੇ ਨਾਲ ਸਹਿਯੋਗ ਕੀਤਾ ਹੈ। ਪੈਨਸ਼ਨਰ ਡੀ ਐਲ ਸੀ ਜਮ੍ਹਾਂ ਕਰਨ ਲਈ ਹੇਠ ਲਿਖੇ ਵਿਕਲਪ ਚੁਣ ਸਕਦੇ ਹਨ। ਸਭ ਤੋਂ ਪਹਿਲਾਂ ਆਨਲਾਈਨ ਜੀਵਨ ਸਰਟੀਫਿਕੇਟ ਪੋਰਟਲ 'ਤੇ ਆਧਾਰ ਪ੍ਰਮਾਣੀਕਰਨ ਦੇ ਨਾਲ। ਡਾਕ ਸੇਵਾ, ਡਾਕੀਏ ਰਾਹੀਂ। ਡੋਰ ਸਟੈਪ ਬੈਂਕਿੰਗ, ਘਰੋਂ ਤਸਦੀਕ। ਮਨੋਨੀਤ ਅਧਿਕਾਰੀ ਦਸਤਖਤ ਜਮ੍ਹਾਂ। ਆਧਾਰ ਨੰਬਰ ਲੋੜੀਂਦਾ। ਡੀ ਐਲ ਸੀ ਜਨਰੇਸ਼ਨ ਲਈ ਆਧਾਰ ਨੰਬਰ ਜਾਂ ਵਰਚੁਅਲ I D ਲਾਜ਼ਮੀ ਹੈ। ਜੇਕਰ ਤੁਹਾਡਾ ਆਧਾਰ ਕਾਰਡ ਅਜੇ ਤੱਕ ਤਿਆਰ ਜਾਂ ਲਿੰਕ ਨਹੀਂ ਕੀਤਾ ਗਿਆ ਤਾਂ ਇਸ ਨੂੰ ਜਲਦੀ ਪੂਰਾ ਕਰੋ। ਡੀ ਐਲ ਸੀ ਕਿਉਂ ਜ਼ਰੂਰੀ ਹੈ? ਪੈਨਸ਼ਨਰਾਂ ਨੂੰ ਸਰਕਾਰੀ ਦਫ਼ਤਰਾਂ ਵਿੱਚ ਵਾਰ-ਵਾਰ ਜਾਣ ਦੀ ਜ਼ਰੂਰਤ ਨਹੀਂ ਹੈ। ਪੂਰੀ ਪ੍ਰਕਿਰਿਆ ਔਨਲਾਈਨ ਅਤੇ ਡਿਜੀਟਲ ਹੈ, ਜਿਸ ਨਾਲ ਸਮਾਂ ਅਤੇ ਮਿਹਨਤ ਦੀ ਬੱਚਤ ਹੁੰਦੀ ਹੈ। ਇਹ ਧੋਖਾਧੜੀ ਅਤੇ ਗਲਤ ਪੈਨਸ਼ਨ ਵੰਡਣ ਨੂੰ ਵੀ ਰੋਕਦਾ ਹੈ। ਇਹ ਪਹਿਲ ਪੈਨਸ਼ਨਰਾਂ ਨੂੰ ਸਹੂਲਤ, ਸੁਰੱਖਿਆ ਅਤੇ ਵਿਸ਼ਵਾਸ ਦੋਵੇਂ ਪ੍ਰਦਾਨ ਕਰੇਗੀ।